ਜਿਹੜਾ ਸਾਡਾ ਭਾਈ ਆ ਜਿਹਨੇ ਟਰੱਕ ਚਲਾਇਆ ਫਲੋਰੀਡਾ ਦੇ ਵਿੱਚ, ਜੇ ਰੋਲਸ ਰਿਵਰਸਡ ਹੁੰਦੇ, ਜੇ ਡਰਾਈਵਰ ਗੋਰਾ, ਚਿੱਟਾ, ਕਾਲਾ, ਮੈਕਸੀਕਨ ਹੁੰਦਾ ਤੇ ਜਿਹੜੇ ਫੈਮਿਲੀ ਮੈਂਬਰਸ ਮਰੇ ਆ ਗੱਡੀ ਦੇ ਵਿੱਚ, ਜੇ ਉਹ ਤਿੰਨ ਜਾਣੇ ਪੰਜਾਬੀ ਸਿੱਖ ਪਰਿਵਾਰ ਦੇ ਹੁੰਦੇ, ਤਾਂ ਉਦੋਂ ਤੁਸੀਂ ਕੀ ਕਹਿਣਾ ਸੀ?
ਪਿਛਲੇ ਦਿਨਾਂ ਤੋਂ ਇੱਕ ਵੀਡੀਓ ਟ੍ਰੈਂਡ ਕਰ ਰਹੀ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੰਜਾਬੀ ਨੌਜਵਾਨ ਤੋਂ ਅਮਰੀਕਾ ਦੇ ਵਿੱਚ ਇੱਕ ਐਕਸੀਡੈਂਟ ਹੋ ਗਿਆ ਹੈ, ਜਿਸ ਤੋਂ ਬਾਅਦ ਅਮਰੀਕਾ ਦੇ ਕੋਰਟ ਨੇ ਉਸ ਮੁੰਡੇ ਨੂੰ ਪੰਤਾਲੀ ਸਾਲ ਦੀ ਸਜ਼ਾ ਦੇ ਦਿੱਤੀ। ਜਿੱਦਾਂ ਹੀ ਇਹ ਖਬਰ ਪੰਜਾਬੀ ਯੂਥ ਤੱਕ ਪਹੁੰਚੀ ਤਾਂ ਉਹ ਇੱਕਦਮ ਉਸ ਦੀ ਸਪੋਰਟ ਵਿੱਚ ਖੜ੍ਹੇ ਹੋ ਗਏ ਅਤੇ ਲਗਾਤਾਰ VOTING ਕਰਨ ਲੱਗ ਪਏ ਤਾਂ ਜੋ ਉਸ ਦੀ ਸਜ਼ਾ ਨੂੰ ਘਟਾਇਆ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਇੱਥੇ ਹੀ ਇੱਕ ਪੰਜਾਬੀ ਇਨਫਲੂਐਂਸਰ Ambar dhaliwal ਨੇ ਲਾਈਵ ਆ ਕੇ ਉਸ ਮੁੰਡੇ ਦੇ ਖਿਲਾਫ ਕੁਝ ਬੋਲ ਦਿੱਤਾ, ਜਿਸ ਤੋਂ ਬਾਅਦ ਲਗਾਤਾਰ ਪੰਜਾਬੀ ਨੌਜਵਾਨ ਅਤੇ ਪੂਰਾ ਯੂਥ ਉਸ ਦਾ ਵਿਰੋਧ ਕਰਨ ਲੱਗ ਪਏ। ਟਰੋਲਿੰਗ ਤੋਂ ਬਾਅਦ Ambar dhaliwal ਇੱਕ ਵਾਰ ਫਿਰ ਤੋਂ ਲਾਈਵ ਆ ਗਈ।
ਚੁੱਕਿਆ। ਗੱਲ ਕੀਤੀ ਕੀ- ਕੀ ਸੀਗੀ ਮੈਂ ਤੇ ਬਣ ਕੀ ਗਈ ਆ, ਤੇ ਕਮੈਂਟਸ ਕੀ ਹੋਣੇ ਚਾਹੀਦੇ ਸੀਗੇ ਤੇ ਕਰ ਕੀ ਰਹੇ ਹੋ ਤੁਸੀਂ। ਪਹਿਲੀ ਗੱਲ ਜਿਹੜੀ ਇਹ ਇੰਨੀ ਹਾਈਲਾਈਟ ਹੋਈ ਆ ਨਾ ਗੱਲ, ਫਲੋਰੀਡਾ ਵਾਲੇ ਅਹ, ਭਾਈ ਦੀ ਗੱਲ ਜਿਹੜੀ ਹੋਈ ਆ, ਇਹ ਹੋਈ ਕਿਸ ਗੱਲੋਂ ਆ? ਕਿਹੜੀ ਕਿਹੜੀ ਕਮਿਊਨਿਟੀ ਨੇ ਹਾਈਲਾਈਟ ਇਹ ਗੱਲ ਕੀਤੀ ਆ? ਸਾਡਿਆਂ ਨੇ ਕੀਤੀ ਆ। ਸਾਡੇ ਟਰੱਕਾਂ ਵਾਲੇ ਵੀਰਾਂ ਨੇ ਇੰਨੀਆਂ ਸ਼ੇਅਰ ਕਰ ਕਰਕੇ ਕਰ ਕਰਕੇ ਵਾਇਰਲ ਕਰ ਕਰਕੇ ਇਹਦੀ ਇਹਦੀ ਸਟੋਰੀ ਵੀ ਹਾਂ ਵੀ ਇਹਨੇ ਸਾਡਾ ਕੰਮ ਖਰਾਬ ਕਰਤਾ ਆ, ਵੀ this and that, ਇੰਨੀ ਹਾਈਲਾਈਟ ਕਰਕੇ ਗਾਲਾਂ ਕੱਢ ਕੇ ਉਸ ਉਸ ਮੁੰਡੇ ਨੂੰ ਤੇ ਉਹਦੇ ਪੂਰੇ ਪਰਿਵਾਰ ਨੂੰ ਗਾਲਾਂ ਕੱਢ ਕੱਢ ਕੇ ਇੰਨਾ ਬਦਨਾਮ ਕਰਕੇ, ਹੁਣ ਜਦੋਂ ਉਹ ਜੇਲ੍ਹ 'ਚ ਚਲ ਗਿਆ ਤਾਂ ਹੁਣ ਸਾਰੇ ਸਿੰਪਥੀ ਲਈ ਉਹ ਭਾਲਦੇ ਆ ਉਹਦੇ ਲਈ ਵੀ ਹਾਂ ਵੀ ਕਿੰਨਾ ਮਾੜਾ ਹੋਇਆ। ਇਹੀ ਤਾਂ ਸਭ ਤੋਂ ਘਟੀਆ ਗੱਲ ਆ ਸਾਡੀ ਕਮਿਊਨਿਟੀ ਦੀ ਵੀ ਕਹਿੰਦੇ ਤਾਂ ਤੁਸੀਂ ਐਵੇਂ ਆ ਵੀ ਹਾਂ ਹਾਂ ਬਈ ਅਸੀਂ ਸਪੋਰਟ ਕਰਦੇ ਆ ਇੱਕ ਦੂਜੇ ਦੀ, ਥੱਲੇ ਲਾਉਣ ਨੂੰ ਇੱਕ ਮਿੰਟ ਨਹੀਂ ਲਾਉਂਦੇ ਤੁਸੀਂ ਕਿਸੇ ਨੂੰ।